ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਸੋ ਬਹੁਤ ਹੀ ਪਿਆਰੇ ਤੁਹਾਡੇ ਵਾਸਤੇ ਸਪੈਸ਼ਲ suits ਲੈ ਕੇ ਆਇਆ ਅੱਜ, ਆਲ ਓਵਰ ਡਿਜੀਟਲ ਪ੍ਰਿੰਟ ਤੇ ਵਿਦ pure ਦਾ ਦੁਪੱਟਾ। ਬੜੇ ਪਿਆਰੇ ਪ੍ਰਿੰਟ ਤੇ pure ਦੇ ਦੁਪੱਟੇ ਦੀ ਡਿਜ਼ਾਈਨਿੰਗ ਬਹੁਤ ਪਿਆਰੀ ਹੈ। ਸੋ ਚਾਰ ਡਿਜ਼ਾਈਨ ਆਏ ਨੇ ਜੀ, ਚਾਰੇ ਡਿਜ਼ਾਈਨ ਮੈਂ ਤੁਹਾਨੂੰ ਸਾਰੇ ਕੱਲਾ ਕੱਲਾ ਪੀਸ ਓਪਨ ਕਰਕੇ ਦਿਖਾਊਂਗਾ। ਚਾਰ ਚਾਰ ਪੀਸ ਨੇ, ਸੋਲਾਂ ਪੀਸ ਆਏ ਆ, ਸੋਲਾਂ ਦੇ ਸੋਲਾਂ ਪੀਸ ਬਹੁਤ ਸੋਹਣੇ ਆ। ਡਿਜੀਟਲ ਪ੍ਰਿੰਟ ਵਿਦ pure ਦਾ ਦੁਪੱਟਾ। ਔਰ ਵੀਡੀਓ ਸਾਰੀ ਲਾਸਟ ਤੱਕ ਦੇਖਿਓ, ਸਭ ਨੂੰ ਬੇਨਤੀ ਹੈ। ਕੱਲਾ ਕੱਲਾ ਪੀਸ ਮੈਂ ਓਪਨ ਕਰਕੇ ਦਿਖਾਊਂਗਾ। ਔਰ ਬੜੇ ਪਿਆਰੇ ਡਿਜੀਟਲ ਪ੍ਰਿੰਟ ਆਇਆ ਆਲ ਓਵਰ। ਜਿਹੜਾ ਫੈਬਰਿਕ ਆਏਗਾ ਟੂ ਬਾਈ ਟੂ ਕਾਟਨ। ਪਹਿਲਾਂ ਤਾਂ ਮੇਰੀ ਬੇਨਤੀ ਹੈ ਸਭ ਨੂੰ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ। ਅਗਰ ਸੂਟ ਸੋਹਣੇ ਲੱਗੇ ਤਾਂ ਲਾਈਕ ਕਮੈਂਟ ਜ਼ਰੂਰ ਕਰਨਾ। ਲੋ ਜੀ, ਪਹਿਲਾ ਡਿਜ਼ਾਈਨ ਚੈੱਕ ਕਰੋ, ਕਿੰਨਾ ਪਿਆਰਾ ਡਿਜ਼ਾਈਨ ਹੈ। ਸੋ ਆਲ ਓਵਰ ਪ੍ਰਿੰਟ ਆਏਗਾ, ਡਿਜੀਟਲ ਪ੍ਰਿੰਟ ਜੀ। ਚਾਰ ਰੰਗ ਆਣਗੇ ਇਹਦੇ ਵਿੱਚ, ਚਾਰੇ ਰੰਗ ਬੜੇ ਪਿਆਰੇ ਆ। ਪ੍ਰਿੰਟਿੰਗ ਚੈੱਕ ਕਰੋ, special all over print two by two cotton fabric ਦੇ ਵਿੱਚ ਜੀ। ਡਿਜੀਟਲ ਪ੍ਰਿੰਟ ਕਿੰਨੀ ਪਿਆਰੀ ਆ ਦੇਖੋ। ਸੋ ਫੈਬਰਿਕ ਬਹੁਤ ਸੋਹਣਾ ਹੈ। ਨਾਲ ਦੁਪੱਟਾ ਇਸ ਦੇ ਫੁੱਲ pure ਦਾ ਦੁਪੱਟਾ ਆਏਗਾ ਜੀ। ਦੁਪੱਟੇ ਦੀ ਪ੍ਰਿੰਟਿੰਗ ਬਹੁਤ ਪਿਆਰੀ ਹੈ। ਔਰ ਚੈੱਕ ਕਰੋ, ਦੁਪੱਟੇ ਤੇ ਟੂ ਪੱਲੇ ਤੇ ਲੈਸ ਵਰਕ ਦਾ ਕੰਮ ਹੈ। ਜਿੱਦਾਂ ਬਾਰਡਰ ਤੇ ਲੈਸ ਲੱਗੀ ਹੈ, ਉਦਾਂ ਹੀ ਦੁਪੱਟੇ ਤੇ ਟੂ ਪੱਲੇ ਤੇ ਲੈਸ ਲੱਗੀ ਹੋਈ ਹੈ। ਸੋ ਬੜਾ ਪਿਆਰਾ ਡਿਜ਼ਾਈਨ ਹੈ, ਬੜਾ ਪਿਆਰਾ ਆਰਟੀਕਲ ਹੈ। All over suit with pure ਦਾ ਦੁਪੱਟਾ। ਸੇਮ ਦੇ ਵਿੱਚ ਤੁਹਾਨੂੰ ਮਿਲਣਗੇ ਚਾਰ ਰੰਗ। ਕਿਹੜੀ ਕਿਹੜੀ ਸਿਟੀ ਤੋਂ, ਕਿਹੜੇ ਕਿਹੜੇ ਪਿੰਡ ਤੋਂ, ਕਿਹੜੇ ਕਿਹੜੇ ਸ਼ਹਿਰ ਤੋਂ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਸੋ ਬੜੇ ਪਿਆਰੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ ਸਪੈਸ਼ਲ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ। ਆ ਚੈੱਕ ਕਰੋ, ਸੈਕਿੰਡ ਕਲਰ ਇਹਦਾ ਨਵਾਂ ਜਿਹਾ ਰੰਗ ਹੈ ਜੀ, ਮਹਿੰਦੀ ਕਲਰ। ਸਮਰ ਸਪੈਸ਼ਲ ਆਰਟੀਕਲ। ਬਹੁਤ ਜ਼ਿਆਦਾ ਕਸਟਮਰ ਡਿਮਾਂਡ ਆ ਰਹੀ ਸੀਗੀ, YouTube family ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ ਕਿ ਭਾਜੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਕੁਝ ਲੈ ਕੇ ਆਓ, ਆਲ ਓਵਰ ਪ੍ਰਿੰਟ ਲੈ ਕੇ ਆਓ, ਵਿਦ ਦੁਪੱਟਾ ਲੈ ਕੇ ਆਓ। ਲਓ ਜੀ, ਫੁੱਲ pure ਦਾ ਦੁਪੱਟਾ ਆਏਗਾ। ਸੋ ਚਾਰ ਰੰਗ ਆਣਗੇ ਸੇਮ ਦੇ ਵਿੱਚ, ਚਾਰੇ ਰੰਗ ਬੜੇ ਪਿਆਰੇ ਨੇ। ਇੱਕ ਆਏਗਾ ਇਸ ਵਿੱਚ ਪੀਕੌਕ ਕਲਰ, ਬੜਾ ਪਿਆਰਾ ਕਲਰ ਆ। ਆਹ ਕਲਰ ਦੇਖੋ ਕਿੰਨਾ ਸੋਹਣਾ ਕਲਰ ਹੈ, ਮੋਰ ਪੰਖੀ ਕਲਰ। ਸੋ ਸਪੈਸ਼ਲ ਕਲਰ ਆਏਗਾ ਜੀ ਪੀਕੌਕ ਕਲਰ, ਨਾਲ pure ਦਾ ਦੁਪੱਟਾ, ਫੁੱਲ pure ਦਾ ਦੁਪੱਟਾ। ਬਿਊਟੀਫੁਲ ਪ੍ਰਿੰਟ, ਬਿਊਟੀਫੁਲ ਦੁਪੱਟਾ। ਔਰ ਰੇਟ ਵਾਈਜ਼ ਬਹੁਤ ਰੀਜ਼ਨੇਬਲ ਆਰਟੀਕਲ ਹੈ ਜੀ। ਇੱਕ ਹਜ਼ਾਰ ਪੰਜਾਹ ਰੁਪਏ ਇਸ ਦਾ ਪ੍ਰਾਈਸ ਰਹੇਗਾ ਜੀ। ਚੈੱਕ ਕਰੋ, ਸਪੈਸ਼ਲ ਡਿਜੀਟਲ ਪ੍ਰਿੰਟ ਦੇ ਸੂਟ ਦੀ। ਆ ਲਓ, ਫੁੱਲ pure ਦੇ ਦੁਪੱਟੇ ਨਾਲ। ਸੋ ਕਲਰ ਦੇਖੋ ਕਿੰਨੇ ਪਿਆਰੇ ਨੇ। ਜਿਨ੍ਹਾਂ ਨੇ ਇੰਪੋਰਟਡ ਕੁਆਲਿਟੀ ਤੇ ਵਧੀਆ ਸੂਟ ਲੈਣੇ ਆ ਤਾਂ ਸਭ ਤੋਂ ਬੈਸਟ ਪੀਸ ਨੇ। ਆ ਲਓ। ਸੋ ਇੱਕ ਆਏਗਾ ਇਸ ਦੇ ਵਿੱਚ ਬੜਾ ਪਿਆਰਾ ਨਵਾਂ ਜਿਹਾ ਰੰਗ ਹੈ ਜੀ, ਇਹ ਆਏਗਾ ਵਾਈਨ ਜਿਹਾ ਕਲਰ। ਸੋ ਲਓ ਜੀ, ਨੈਕਸਟ ਡਿਜ਼ਾਈਨ ਆਏਗਾ ਜੀ ਆਹ ਵਾਲਾ। ਆਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ, ਸਪੈਸ਼ਲ ਡਿਜ਼ਾਈਨ ਹੈ, ਆਲ ਓਵਰ ਡਿਜੀਟਲ ਪ੍ਰਿੰਟ ਦਾ। ਔਰ ਕਲਰ ਦੇਖੋ ਕਿੰਨਾ ਪਿਆਰਾ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਕਲਰ ਆਏਗਾ ਬਲੂ ਕਲਰ। ਲਓ ਜੀ, ਦੁਪੱਟਾ ਫੁੱਲ pure ਦਾ, ਚੈੱਕ ਕਰੋ ਜੀ। ਦੁਪੱਟਾ ਆਏਗਾ ਫੁੱਲ pure ਦਾ। ਪ੍ਰਿੰਟਿੰਗ ਦੇਖੋ ਦੁਪੱਟੇ ਦੀ, ਕਿੰਨੀ ਸੋਹਣੀ ਪ੍ਰਿੰਟਿੰਗ ਹੈ। ਸੋ ਕਲਰ ਸ਼ੇਡ ਬੜੇ ਪਿਆਰੇ। ਇੱਕ ਆਏਗਾ ਕਾਪਰ ਰੰਗ, ਬੜਾ ਪਿਆਰਾ ਕਲਰ ਹੈ ਜੀ, ਬਿਲਕੁਲ ਨਵਾਂ ਕਲਰ, ਮਸਟਰਡ ਜਿਹਾ ਕਲਰ ਹੈ, ਡਿਫਰੈਂਟ ਜਿਹਾ ਕਲਰ ਹੈ।
ਫੁੱਲ pure ਦੇ ਦੁਪੱਟੇ ਨੇ ਜੀ। All over suit with pure ਦਾ ਦੁਪੱਟਾ, ਤੁਸੀਂ ਬਾਹਰ ਅੰਦਰ ਜਿਵੇਂ ਮਰਜ਼ੀ, ਡੇਲੀ ਵੇਅਰ ਜਿਵੇਂ ਮਰਜ਼ੀ ਯੂਜ਼ ਕਰੋ, ਸਪੈਸ਼ਲ ਪੀਸ ਨੇ। ਲੋ ਜੀ, ਇੱਕ ਆਏਗਾ ਇਸ ਦੇ ਵਿੱਚ ਆਹ ਵਾਲਾ ਕਲਰ, ਮਹਿਰੂਨ ਕਲਰ, ਤਾਂਬਾ ਜਿਹਾ ਰੰਗ ਹੈ, ਬਿਲਕੁਲ ਨਵਾਂ ਜਿਹਾ ਕਲਰ ਹੈ। ਨਾ ਮਹਿਰੂਨ ਹੈ ਪ੍ਰੋਪਰ, ਨਾ ਤਾਂਬਾ ਹੈ, ਡਿਫਰੈਂਟ ਜਿਹਾ ਕਲਰ ਹੈ। ਆਹ ਦੇਖੋ ਕਲਰ ਕਿੱਡਾ ਸੋਹਣਾ ਕਲਰ ਹੈ। ਸੋ ਲਓ ਜੀ, ਦੁਪੱਟਾ ਇਸੇ ਤਰ੍ਹਾਂ ਹੀ ਆਏਗਾ ਫੁੱਲ pure ਦਾ, ਡਿਜੀਟਲ ਪ੍ਰਿੰਟ ਦਾ। ਆਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਸੋ ਲਾਸਟ ਵਾਲਾ ਕਲਰ ਇਸ ਦਾ ਆਏਗਾ ਜੀ ਆਹ ਵਾਲਾ ਕਲਰ, ਬਲੈਕ ਕਲਰ, ਬੜਾ ਪਿਆਰਾ ਕਲਰ ਹੈ, special black colour, beautiful colour ਹੈ ਜੀ, ਬਿਊਟੀਫੁਲ ਕਲਰ। ਸੋ ਇੱਕ ਡਿਜ਼ਾਈਨ ਆਏਗਾ ਜੀ ਇਸ ਦੇ ਵਿੱਚ ਆਹ ਵਾਲਾ, ਬੜਾ ਪਿਆਰਾ ਡਿਜ਼ਾਈਨ ਹੈ, ਡਿਫਰੈਂਟ ਜਿਹਾ ਡਿਜ਼ਾਈਨ ਹੈ, ਮਸਟਰਡ ਗ੍ਰੇ ਜਿਹਾ, ਬਿਲਕੁਲ ਨਵਾਂ ਪ੍ਰਿੰਟ ਹੈ ਜੀ, ਫਲੋਰਸੈਂਟ ਪ੍ਰਿੰਟ ਆਏਗਾ ਔਰ ਕਲਰ ਸ਼ੇਡ ਬਹੁਤ ਪਿਆਰੇ ਨੇ, ਇੰਗਲਿਸ਼ ਕਲਰ ਨੇ ਇਸ ਦੇ। ਇਹਦਾ ਦੁਪੱਟਾ ਫੁੱਲ pure ਦਾ ਆਏਗਾ, ਦੁਪੱਟੇ ਦੀ ਪ੍ਰਿੰਟਿੰਗ ਬਹੁਤ ਪਿਆਰੀ ਹੈ। ਸਭ ਤੋਂ ਵੱਡੀ ਗੱਲ ਪਤਾ ਕੀ ਹੈ, ਇਹਨਾਂ ਦੇ ਦੁਪੱਟਿਆਂ ਦੇ ਪ੍ਰਿੰਟ ਬੜੇ ਪਿਆਰੇ ਨੇ, ਪਾਏ ਹੋਏ ਬਹੁਤ ਸੋਹਣੇ ਲੱਗਦੇ ਆ। ਆਹ ਦੇਖੋ, ਇਸ 'ਚ ਇੱਕ ਸੇਮ ਚ ਕਲਰ ਮਿਲੂਗਾ ਤੁਹਾਨੂੰ ਪੈਰਟ। ਆ ਲਓ, ਬੇਸ ਕਲਰ ਇਹੀ ਆਏਗਾ, ਫਲਾਵਰ ਦੇ ਕਲਰ ਚੇਂਜ ਹੋ ਜਾਣੇ ਨੇ। ਆਹ ਦੇਖੋ ਕਿੰਨਾ ਪਿਆਰਾ ਕਲਰ ਹੈ, ਸੋ ਸਪੈਸ਼ਲ ਕਲਰ ਹੈ। ਆ ਲਓ, ਬਿਊਟੀਫੁਲ ਕਲਰ, ਬਿਊਟੀਫੁਲ। ਲਓ ਜੀ, ਚੈੱਕ ਕਰੋ ਕਿੰਨਾ ਪਿਆਰਾ ਕਲਰ ਹੈ। ਸੋ ਇੱਕ ਆਏਗਾ ਇਸ ਦੇ ਵਿੱਚ ਸਕਾਈ ਸੀ ਗ੍ਰੀਨ ਫਰੋਜ਼ੀ, ਬਿਲਕੁਲ ਨਵਾਂ ਕਲਰ, ਮਿੱਠਾ ਜਿਹਾ ਰੰਗ। ਲਓ ਜੀ, ਸੋ ਇਸ ਇਸ ਦੇ ਵਿੱਚ ਬੜਾ ਪਿਆਰਾ ਕਲਰ ਆਏਗਾ ਜੀ ਆਹ ਵਾਲਾ। ਸੋ ਸਪੈਸ਼ਲ ਕਲਰ ਹੈ, ਸੀ ਗ੍ਰੀਨ ਫਰੋਜ਼ੀ ਕਲਰ ਆਏਗਾ ਜੀ, ਬਿਲਕੁਲ ਨਵਾਂ ਕਲਰ। ਇਸ ਦਾ ਦੁਪੱਟਾ ਵੀ ਬਹੁਤ ਸੋਹਣਾ, ਇਸੇ ਤਰ੍ਹਾਂ ਹੀ ਦੁਪੱਟਾ ਆਏਗਾ। ਆਲ ਓਵਰ ਪ੍ਰਿੰਟ ਹੈ ਜੀ, ਆਲ ਓਵਰ ਪ੍ਰਿੰਟ ਸਰਦਾਰੀ ਸੂਟ ਬਣਦਾ, ਬਹੁਤ ਸੋਹਣਾ ਸੂਟ ਬਣਦਾ। ਆ ਲਓ ਚੈੱਕ ਕਰੋ। ਸੋ ਕਲਰ ਦੇਖੋ, ਦੁਪੱਟੇ ਦਾ ਪ੍ਰਿੰਟ ਦੇਖੋ ਕਿੰਨਾ ਪਿਆਰਾ। ਸੋ ਲਓ ਜੀ, ਲਾਸਟ ਵਾਲਾ ਕਲਰ ਇਸ ਦਾ ਸੇਮ ਦਾ ਆਏਗਾ ਜੀ, ਸਟੀਲ ਗ੍ਰੇ ਨਾਲ ਗਾਜਰੀ ਪਿੰਕ ਦਾ ਕੰਬੀਨੇਸ਼ਨ। ਇਹਨਾਂ ਦੇ ਕਲਰ ਕੰਟਰਾਸਟ ਬਹੁਤ ਪਿਆਰੇ ਆ। ਲਓ ਜੀ, ਟੂ ਬਾਈ ਟੂ ਕਾਟਨ ਹੋਏਗੀ ਜੀ, ਬਹੁਤ ਹੀ ਪਿਆਰੇ ਪੀਸ ਨੇ, ਬਹੁਤ ਹੀ ਪਿਆਰੇ। All over digital print with pure ਦਾ ਦੁਪੱਟਾ। ਆ ਲਓ ਚੈੱਕ ਕਰੋ ਕਿੰਨਾ ਪਿਆਰਾ ਕਲਰ ਹੈ। ਸੋ ਲਓ ਜੀ, ਲਾਸਟ ਵਾਲਾ ਪ੍ਰਿੰਟ ਆਏਗਾ, ਬੜਾ ਪਿਆਰਾ ਪ੍ਰਿੰਟ ਜੀ, ਸਪੈਸ਼ਲ ਪ੍ਰਿੰਟ ਤੁਹਾਡੇ ਵਾਸਤੇ, ਬਹੁਤ ਹੀ ਪਿਆਰਾ ਪ੍ਰਿੰਟ। ਚੈੱਕ ਕਰੋ ਡਿਜ਼ਾਈਨਿੰਗ। ਆ ਲਓ, ਸੇਮ ਦੇ ਵਿੱਚ ਤੁਹਾਨੂੰ ਚਾਰ ਰੰਗ ਮਿਲਣਗੇ। Beautiful print, digital print. ਸੋ ਸਭ ਨੂੰ ਬੇਨਤੀ ਹੈ ਕਿ ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਕਿ ਹਰ ਸੂਟ ਦੀ ਨੋਟੀਫਿਕੇਸ਼ਨ, ਹਰ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਲਓ ਜੀ, ਦੁਪੱਟੇ ਦਾ ਪ੍ਰਿੰਟ ਚੈੱਕ ਕਰੋ ਕਿੰਨਾ ਸੋਹਣਾ ਪ੍ਰਿੰਟ ਹੈ, ਕੀ ਬਾਤ ਹੈ। ਪ੍ਰਿੰਟਿੰਗ ਦੇਖੋ, ਫੁੱਲ pure ਦੇ ਦੁਪੱਟੇ, ਖੁੱਲੇ ਡੁੱਲੇ ਦੁਪੱਟੇ ਹੋਣਗੇ। ਆ ਲਓ, ਸੈਕਿੰਡ ਕਲਰ ਇਹਦਾ ਚੈੱਕ ਕਰੋ, ਬਿਲਕੁਲ ਨਵਾਂ ਕਲਰ ਜੀ, light orange colour, summer special article, all over digital print ਦੇ ਵਿਦ pure ਦੁਪੱਟੇ ਨਾਲ ਬਹੁਤ ਪਿਆਰੇ ਸੂਟ ਚੈੱਕ ਕਰੋ ਜੀ। ਔਰ ਦੁਪੱਟਿਆਂ ਦੀ ਪ੍ਰਿੰਟਿੰਗ ਬਹੁਤ ਸੋਹਣੀ ਹੈ, ਡਿਜ਼ਾਈਨਰ ਦੁਪੱਟੇ ਬਣੇ ਹੋਏ ਆ ਇਸ ਦੇ। ਆ ਚੈੱਕ ਕਰੋ, ਡਿਜ਼ਾਈਨਰ ਪ੍ਰਿੰਟਿੰਗ ਹੈ ਇਹ। ਆ ਲਓ, ਸੋ ਥਰਡ ਕਲਰ ਇਸ ਦਾ ਆਏਗਾ ਜੀ, ਬੜਾ ਪਿਆਰਾ ਸੀ ਗ੍ਰੀਨ ਫਰੋਜ਼ੀ ਕਲਰ, ਬਿਲਕੁਲ ਨਵਾਂ ਕਲਰ।
Special colour, beautiful colour. ਆ ਲਓ, ਕਲਰ ਦੇਖੋ ਕਿੰਨਾ ਮਸਤ ਕਲਰ ਹੈ। ਟੌਪ ਦਾ ਰੰਗ ਹੈ ਜੀ, ਟੌਪ ਦਾ। ਲਓ ਜੀ, ਦੇਖੋ ਕਿੰਨਾ ਪਿਆਰਾ ਕਲਰ। ਸੋ ਇੱਕ ਕਲਰ ਆਏਗਾ ਇਸ ਦੇ ਵਿੱਚ ਬੜਾ ਪਿਆਰਾ ਮਸਟਰਡ ਕਲਰ। ਸੋ ਜਿਹੜਾ ਵੀ ਤੁਹਾਨੂੰ ਚਾਹੀਦਾ ਹੁਣ ਆਪਣਾ ਸਕਰੀਨਸ਼ਾਟ ਲੈ ਲਿਓ ਤੁਸੀਂ, ਆਪਣਾ ਆਰਡਰ ਕਰਨਾ WhatsApp ਤੇ। ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਪਾਏ ਹੋਏ ਆ ਦੋਨੋਂ। ਬਾਕੀ ਮੈਂ ਨੰਬਰ ਬੋਲ ਕੇ ਵੀ ਜਾਣਾ ਹੁੰਨਾ, ਐਡਰੈਸ ਵੀ ਪ੍ਰੋਪਰ ਬੋਲ ਕੇ ਜਾਣਾ ਹੁੰਨਾ। ਸੋ ਵੀਡੀਓ ਸਾਰੇ ਲਾਸਟ ਤੱਕ ਦੇਖਿਆ ਕਰੋ, ਸਭ ਨੂੰ ਬੇਨਤੀ ਹੈ। ਆ ਲਓ, ਦੁਪੱਟੇ ਦਾ ਪ੍ਰਿੰਟ ਚੈੱਕ ਕਰੋ। ਸੋ ਚਾਰ ਰੰਗ ਆ ਗਏ ਜੀ ਪੂਰੇ ਇਸ ਦੇ ਵਿੱਚ, ਟੋਟਲ ਆ ਗਏ ਸੋਲਾਂ suit, all over digital print with pure ਦਾ ਦੁਪੱਟਾ। ਸੋ ਐਦਾਂ ਦੀ ਹੋਰ ਸਸਟਨ ਵੈਰਾਈਟੀ ਬਾਈ ਕਰਨ ਲਈ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਵਿਜ਼ਿਟ ਲਈ ਸਾਡਾ ਐਡਰੈਸ ਹੈਗਾ ਜੀ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਨੀਅਰ ਗਾਂਧੀ ਗਰਾਊਂਡ, samana, district Patiala. ਇਸ ਨੂੰ ਤੁਸੀਂ ਆਨਲਾਈਨ ਜੇ ਆਰਡਰ ਕਰਨਾ ਤਾਂ ਸਾਡੇ ਦੋ ਨੰਬਰ ਨੇ WhatsApp ਵਾਲੇ, ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ, ਪਚਾਸੀ ਦੋ ਸੌ ਤਿਰਾਸੀ ਟ੍ਰਿਪਲ ਜ਼ੀਰੋ ਚੁਰਾਸੀ। ਸੋ ਫਟਾਫਟ ਆਰਡਰ ਕਰੋ WhatsApp ਤੇ। Thank you so much.